ਆਪੇ ਨਾਨਕ ਦੀ ਧਰਤੀ ਆ ਬੜੀ ਕਰਮਾਪਾਗਾੜੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਮੈਂ ਆਪਣੇ ਵੱਡੇ ਭਰਾ ਅਰਜਨ ਬਾੜੀ ਹਲਕਾ ਇੰਚਾਰਜ ਸਰਦਾਰ ਸੱਜਨ ਸਿੰਘ ਟੀਮਾ ਜੀ ਦੇ ਨਾਲ ਸultanpur Lodhi ਦੇ ਵਿੱਚ ਘਰ ਘਰ ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ ਭੈਣਾ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾ ਅਗਲੇ ਦਿਨ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਨ ਹੋ ਗਿਆ ਵੀ ਜੇ ਕੋਈ ਤਕਾ ਹੁੰਦਾ ਉਹਦੇ ਸਾਨੂੰ ਨਿਆਂ ਮਿਲਦਾ ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ ਨਹੀਂ ਤੇ ਪੁਰਾਣੀਆਂ ਸਰਕਾਰਾਂ ਚ ਤੇ ਦੁਕਾਨਦਾਰ ਕਿਸਾਨ ਵਪਾਰੀ ਹਰੇਕ ਨਾਲ ਤਕਾ ਹੁੰਦਾ ਤੇ ਕਿਸੇ ਦੀ ਕੋਈ ਸਰਮਾਈ ਨਹੀਂ ਹੁੰਦੀ ਲੋਕ ਆਪ ਜਿਹੜੇ ਕਾਲੀ ਕਾਂਗਰਸੀ ਆ ਉਹ ਵੀ ਇੱਥੇ ਮਿਲਦੇ ਆ ਉਹ ਖੁਦ ਕਹਿੰਦੇ ਆ ਕਿ ਚੰਗਾ ਆ ਮਰਗੀ ਪਾਰਟੀ ਦੀ ਸਰਕਾਰ ਬਣ ਗਈ ਆ ਇਹ ਕਾਲੀਦਲ ਕਾਂਗਰਸੀ ਸਰਕਾਰ ਬੰਦੀ ਤੇ ਸਾਨੂੰ ਭਾਵੇਂ ਕਾਲੀਦਲ ਨਾ ਹੋਇਆ ਸੀ ਤੇ ਸਾਡੇ ਲੀਡਰ ਸਾਡੇ ਤੇ ਪਰਚੇ ਕਰਾ ਦਿੰਦੀ ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜਿ ਭਾਵੇਂ ਉਹ ਬਿੱਠੇ ਬੈਠੇ ਉਹਨਾਂ ਦੇ ਪਰਚਾ ਸਰਕਾਰ ਬੁਰ ਲੋਦੀ ਹੋ ਜਾਣਾ ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਠਲੇ ਹੋ ਜਾਣਾ ਲੋਕਾਂ ਨੂੰ ਪਰਚਿਆਂ ਤੋਂ निजात ਮਿਲੀ ਆ ਲੋਕਾਂ ਨੂੰ ਆਪ ਦੀ ਸਰਕਾਰ ਆਪਣਾ ਆਪਣਾਤ ਮਿਲੀ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜ਼ਿਲ੍ਹੇ ਦੇ ਮੰਤਰੀ ਆ ਸਾਡੇ ਜਿੰਨੇ ਵੀ ਐਮਐਲਏ ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋ ਕੋ ਬਜ਼ੁਰਗ ਹੱਥ ਦੇ ਦੇ ਤੇ ਇਹ ਕਹਵੇ ਨਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ ਲੋਕਾਂ ਦੀ ਗੱਲ ਸੁਣੀ ਨਹੀਂ ਜਾਂਦੀ ਤੇ ਗੱਲ ਹੱਲ ਦੀ ਹੁੰਦੀ ਹੈ ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਉਹਦਾ ਭਾਈ ਕਹਿੰਦੇ ਆ ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਹੈ ਬੜੀ ਦੂਰ ਰੱਖਿਆ ਜਾਂਦਾ ਹੈ ਲੋਕਾਂ ਨਾਲ ਇੱਕ ਵੱਡੀ ਸਿਕਿਉਰਿਟੀ ਜਿੱਥੇ ਕਿ ਪੁਲਸ ਵਾਲੇ ਲੋਕਾਂ ਨੂੰ ੱਟਕੇ ਮਾਰਦੇ ਹੀ ਦੇਖਦੇ ਨੇ ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਦਾ ਜੱਟੀਆਂ ਪਾਉਂਦੇ ਲੋਕ ਆਪ ਦਾ ਪਾਈ ਕਹਿੰਦੇ ਆ ਸਰਕਾਰ ਦੇ ਵਿੱਚ ਬੜਾ ਫਰਕ ਆ ਲੋਕ ਵਾਰ-ਵਾਰ ਸਰਕਾਰ ਨੂੰ ਬੋਟਾ ਪਾਉਣਗੇ ਮਾਨ ਸਰਕਾਰ ਨੂੰ ਵਾਰ-ਵਾਰ ਰੀਪੀਟ ਕਰਨਗੇ ਲੋਕ ਪਹਿਲਾਂ 22 ਜਿਤਾਈ ਲੋਕਾਂ ਨੇ ਹੁਣ 24 ਜਿਤਾਉਣਗੇ ਮੁੜ ਕੇ 27 ਵੀ ਜਿਤਾਉਣਗੇ ਫਿਰ ਪੱਤੀ ਵੀ ਜਿਤਾਉਣਗੇ ਸਰਵੇਖੇਤਰੀ ਆਜਰੀ ਜਮਾਨਤ ਨੂੰ ਲੈ ਕੇ ਤਕਰੀਬ ਹੋ ਰਿਹਾ ਹੈ ਜਿਹੜਾ ਆਪਣੇ ਤਰੁਸੂ ਦੇਖ ਰਿਹਾ ਹੈ देखो चिरियर विंध केंद्रियाल नु जेड़ा नरेंद्र मोदी ते बीजेपी सरकार ने ठका करके नाजायज तौर ते हिरासत ਦੇ ਵਿੱਚ ਲਿਆ ਜੇਲ੍ਹ ਚ ਬੰਦ ਕੀਤਾ ਇਹ ਨਾਜਾਇਜ਼ ਕੀਤਾ ਕੋਈ आरटीजीएस ਨਹੀਂ ਆਈ ਕੋਈ ਪੈਸਾ ਨਹੀਂ ਲੱਭਾ ਕੋਈ ਲੋਕਰ ਤੋਂ ਕੁਝ ਨਹੀਂ ਲੱਭਾ ਕੋਈ ਸਬੂਤ ਨਹੀਂ ਲੱਭਾ ਇੱਕ ਉਹ ਬੰਦੇ ਦੀ ਗਵਾਹੀ ਲੈ ਲਈਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ बीजेपी ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ ਦੇ 55 ਕਰੋੜ ਰੁਪਏ ਫੰਡਿੰਗ ਕਰ ਰਿਆ ਉਸੇ ਬੰਦੇ ਨੂੰ ਮੁੜਕੇ ਗਵਾਹ ਬਣਾ ਲਿਆ ਇਹ ਤੇ ਬੀਜੇਪੀ ਦੀ ਸੋਚੀ ਸਮਝੀ ਸਾਜ਼ਿਸ਼ ਆ ਬੜੀ ਬਣਾਈ ਕਹਾਣੀ ਆ ਲੋਕ ਵੀ ਸਾਰਾ ਕੁਝ ਸਮਝਦੇ ਆ ਕੇਜੀਐਲ ਸਾਹਿਬ ਹੀ ਜਲਦ ਬਾਹਰ ਹੋਣਗੇ ਪਰ ਜਿਹੜਾ ਧੱਕਾ ਕੇਜੀਐਲ ਸਾਹਿਬ ਦਾ ਨਰੇਂਦਰ ਮੋਦੀ ਆ ਮਿਰਸ਼ਾ ਬੀਜੇਪੀ ਸਰਕਾਰ ਨੇ ਕੀਤਾ ਉਹਦਾ ਜਵਾਬ ਲੋਕ ਦੇ ਰਹੇ ਆ ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਲਾਈਨ ਤੇ ਉਮੀਦਵਾਰ ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ ਆ ਇੰਡੀਆ ਲਾਈਨ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ ਫਟਾਫਟਵਾ ਮਿਲੇਗਾ 543 ਚੋਂ 450 ਤੋਂ ਵੱਧ ਸੀਟਾ ਲੋਕ ਜਿਤਾ ਕੇ ਇੰਡੀਆ ਲੈਂਡੀ ਸਰਕਾਰ ਬਣਾਉਣਗੇ ਸਾਡੇ ਪੰਜਾਬ ਦੇ ਰੂਰਲ ਡਵੈਲਪਮੈਂਟ ਦਾ 8000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਪਾਂਡ ਕੀਤੀਆਂ ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ 60 40 ਦੇ ਅਨੁਪਾਤੋਂ ਦੀ 40% ਬੱਚੇ ਸਾਡੇ ਪੰਜਾਬ ਦੇ ਹਰਿਆਣੇ ਤੇ ਚੰਡੀਗੜ੍ਹ ਤੇ 60% ਕੀਤੀ ਜਾਂਦੇ ਇਹ 40% ਸਾਡੀ ਪੰਜਾਬ ਦੀ ਭਰਤੀ ਉਹ ਵੀ ਬੀਜੇਪੀ ਸਾਡੀ ਜਿਹੜੇ ਸਾਡੇ ਹੱਕ ਬੰਦ ਕੀਤੇ ਆ ਇੰਡੀਆ ਲਾਈਟ ਦੀ ਸਰਕਾਰੋਂ ਤੇ ਉਹ ਸਾਰੇ ਅਖਬਾਰਸ ਪੰਜਾਬ ਦੇ ਦਵਾਵਾ ਜੀ ਜਿਆਦ ਵਧਾਏ ਕੇ ਇਹ ਜਿਹੜਾ ਨੁਕਤਾ ਦਿਖਾਇਆ ਕਿ ਦੇਖੋ ਜਿਹੜੇ ਜਾਤ ਵਿਧਾਇਕ ਨੇ ਉਹ ਰਾਣਾ ਗੁਰਜੀਤ ਸਿੰਘ ਦੇ بیٹے ਰਾਣਾ ਇੰਦਰਪ੍ਰਤਾਪ ਸਿੰਘ ਦੇਖੋ ਉਹ ਤਾਂ ਪਹਿਲਾਂ ਹੀ ਕਾਂਗਰਸੀ ਉਹਦੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੱਤੀ ਉਹਨਾਂ ਜਾਤ ਤੌਰ ਤੇ ਚੋਣ ਲੜੀ ਆ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਉਹ ਵੀ ਕਾਂਗਰਸੀ ਪਰਿਵਾਰ ਹੀ ਕਾਂਗਰਸੀ ਉਹਨਾਂ ਦੇ ਕਾਂਗਰਸ ਨੂੰ ਮਾਇਦੇ ਸੀ ਤੇ ਇਹ ਤੇ ਦੇਖੋ ਸultanpur ਲੋਧੀ ਦੇ ਲੋਕ ਫੈਸਲਾ ਕਰ ਲੈ ਸੱਚ ਦੀ ਤੇ ਝੂਠ ਦੀ ਲੜਾਈ ਆ ਲੋਕ ਸਾਥ ਨੂੰ ਜਿਪਾਉਣਗੇ ਝੂਠ ਨੂੰ ਰੋਣਗੇ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕ ਇਹ ਮੰਨਦੇ ਆ ਕਿ ਵਾਕੇ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵਤ ਸਿੰਘ ਬਾਲ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ ਸੱਚ ਦੇ ਰਾਹ ਤੇ ਚੱਲਦੇ ਆ ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋਂ ਇੱਕ ਵਾਦਾ ਵੀ ਪੂਰਾ ਨਹੀਂ ਕਰਦੀਆਂ ਚੋਣ ਮੈਨੀਫੈਸਟੋ ਚੋਣਾਂ ਦੇ ਵੇਲੇ ਪੂਰਾ ਪਰਚੱਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁਰਕੇ ਕਹਿੰਦੇ ਕਿ ਸਾਡਾ ਸਿਆਸੀ ਸਟੈਂਟ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ ਬੀਬੀਆਂ ਦਾ ਜਿਹੜਾ 1000 ਰਿਆ ਉਹ ਵੀ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਇਹ ਜਲਦੀ ਰਵਾਨ ਜੋ ਕਿਹਾ ਉਹ ਕੀਤਾ 27 ਵਾਲੀ ਵੋਟ ਫੇਰ ਮੰਗਣਾਵਾਂਗੇ ਜੇ ਇਹ ਸਾਰੀਆਂ ਗਰੰਟੀਆ ਪੂਰਗਾ ਕੀਤੀਆਂ ਬੀਬੀਆਂ ਦਾ 1000 ਦੇ ਕੇ ਸਾਰੇ ਕੰਮ ਕਰਕੇ ਦੇਣਾ ਹੈ ਜੀ ਅਮਰਪਾਲ ਦੇ ਦੇਵਾਇ ਤੇ ਆਪਣੇ ਪੱਖਕ ਸੋਲ ਵਾਲੇ ਨੌਕਰੀਆਂ ਨਾਲ ਕਾਫੀ ਉਚਾੜ ਮੈਲਾ ਰਹੇ ਨੇ ਦੇਖੋ ਲੋਕ ਬੰਤਰਿਆ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ ਸਾਬਕਾ ਅਧਿਕਾਰੀ ਕੋਈ ਪਲੇਅਰ ਉਹ ਲੜ ਸਕਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਮਾਇੰਦਾ ਕਾਲੀ ਜਨ ਕਾਂਗਰਸ ਬੀਜੇਪੀ ਜਾਂ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਕੋਈ ਵੀ ਯੋਗ ਬੰਦਾ ਖੜੋ ਸਕਦਾ ਪਰ ਲੋਕਾਂ ਨੇ ਇਹ ਦੇਖਣਾ ਵੀ 2 ਸਾਲ ਪਹਿਲਾਂ ਕਿੰਨੇ ਕੰਮ ਕੀਤੇ ਤੇ ਕਹਾ 3 ਸਾਲ ਜੇ ਜਿਹੜੀ ਸਰਕਾਰ ਪਈ ਆ ਕੰਮ ਉਹਨੇ ਕਰਦੇ ਲੋਕ ਬੜੇ ਸਿਆਣੇ ਆ ਲੋਕਾਂ ਨੂੰ ਪਤਾ ਜੇ ਕੋਈ ਸੜਕਾਂ ਬਣਨੀਆਂ ਪਿੰਡਾਂ ਨੂੰ ਜਾਂਦੇ ਖੇਤਾਂ ਨੂੰ ਜਾਂਦੇ ਰਸਤੇ ਬਣਨੀਆਂ ਜਾਂ ਕੋਈ ਮੰਡੀਆਂ ਬਣਨੀਆਂ ਮੰਡੀਆਂ ਦੇ ਸ਼ੈੱਡ ਬਣਨੀਆਂ ਕੋਈ ਵੀ ਸਰਕਾਰੀ ਬਿਲਡਿੰਗ ਹੋ ਹਸਪੀਟਲ ਸਕੂਲ ਬਣਨਾ ਉਲਾਈ ਟੀਚਰਾਂ ਦੀ ਭਰਤੀ ਹੋਣੀ ਹੈ ਡਾਕਟਰਾਂ ਦੀ ਹਸਪਤਾਲਾਂ 'ਚ ਭਰਤੀ ਹੋਣੀ ਉਹ ਕੰਮ ਆਮ ਆਗਦੀ ਪਾਰਟੀ ਜਿਹਦੀ ਸਰਕਾਰ ਉਹ ਹੀ ਕਰ ਸਕਦੀ ਲੋਕ ਬੜੇ ਧਿਆਨੇ ਆ ਲੋਕ ਕੰਮਾਂ ਨੂੰ ਪਹਿਲ ਦੇਣਗੇ ਲੋਕ ਐਡੇ ਲਈ ਲੱਗਣਗੇ ਇਹ 8899 ਵਾਲਾ ਦੌਰ ਜਿਹੜਾ ਉਹ ਗਿਆ ਬਾਕੀ ਦੇ 8899 'ਚ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਜਿਤਾਏ ਤੇ ਉਹਨਾਂ ਕੀ ਕਰਤਾ ਉਹਨਾਂ ਸਿਰਫ ਜਿੱਤ ਕੇ ਤੇ ਉਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲ ਡ੍ਰਿੰਕ ਹੀ ਪੀਤੇ ਆ ਕੋਈ ਮਸਲਾ ਹੱਲ ਫੜਾ ਕਰਾਇਆ ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹੜੀ ਸਰਕਾਰ ਹੈ ਉਹਦੇ ਐਮਪੀ ਬਣ ਗਏ ਤੇ ਸਰਕਾਰ ਜਿਹੜੀ ਵਿਕਾਸ ਉਹ ਡਬਲ ਤੋਂ ਟ੍ਰਿਪਲ ਟ੍ਰਿਪਲ ਤੋਂ 5 ਗੁਣਾ 7 ਗੁਣਾ ਕਰਾਉਣੀ ਧੰਨਵਾਦ ਦੇਖੋ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਡੋਰ ਟੋਕੋ ਕਰ ਲਈ ਸਾਡੇ ਜਿਹੜੇ ਕੈਂਡੀਡੇਟ ਨੇ ਸਦਾ ਬਾਕੀ ਸੰਪੂਰਨ ਹੋਏ ਨੇ ਔਰ ਬੜੀ ਪੱਟੀ ਕਿਸੇ ਦੇ ਵਿੱਚ ਜਿਹੜੀ ਸੰਗਤ ਹੈ ਉਹਨਾਂ ਦਾ ਸਾਥ ਦੇ ਰਹੀ ਹੈ ਬਹੁਤ ਚੰਗਾ ਰਿਸਪੌਂਸ ਹੈ ਬੜਾ ਪੋਜ਼ਿਟਿਵ ਰਿਸਪੌਂਸ ਹੈ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਜੋ ਕੰਮ ਅ 2 ਸਵਾ 2 ਦੇ ਵਿੱਚ ਸਵਾ 2 ਦੇ ਵਿੱਚ ਆਮ ਆਦਮੀ ਨੇ ਆਮ ਆਦਮੀ ਪਾਰਟੀ ਨੇ ਕਰ ਦਿੱਤੇ ਨੇ ਸਰਦਾਰ ਖੁਬਵੰਸ ਸਿੰਘ ਮਾਨ ਨੇ ਕਰ ਦਿੱਤੇ ਆ ਉਹ ਲੋਕਾਂ ਨੂੰ ਦਿੱਸ ਰਹੇ ਆ ਲੋਕਾਂ ਦੇ ਪਿੱਲ ਨਹੀਂ ਆ ਰਹੇ ਲੋਕਾਂ ਨੂੰ ਹੋਰ ਅਨੇਕਾਂ ਸਹੂਲਤਾਂ ਜਿਹੜੀਆਂ ਮਿਲੀਆਂ ਸ਼ੁਰੂ ਹੋ ਗਈਆਂ ਸੋ ਮੈਂ ਸਮਝਦਾ ਕਿ ਇਹ ਜਿਹੜੀ ਸੀਟ ਹੈ ਸਰਦਾਰ ਮੋਜੀ ਸਿੰਘ ਪੁੱਲਰ ਵੱਡੇ ਮਾਰਜਨ ਦੇ ਰਾਜਤਨ